ਜਿਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸੁਲਤਾਨਪੁਰ ਦੀ ਧਰਤੀ ਤੇ ਵਿਰਾਜਮਾਨ ਸਨ, ਉਸ ਵੇਲੇ ਉੱਥੋਂ ਦਾ ਇੱਕ ਗਰੀਬ ਬ੍ਰਾਹਮਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕੋਲ ਆਇਆ ਤੇ ਕਹਿਣ ਲੱਗਾ, ਮਹਾਰਾਜ ਮੇਰੀ ਧੀ ਦਾ ਵਿਆਹ ਹੈ ਤੇ ਆਪ ਜੀ ਨੇ ਆਪ ਕਿਰਪਾ ਕਰਕੇ ਮੇਰੇ ਕੋਲ ਇੰਨਾ ਧਨ ਨਹੀਂ ਵੀ ਮੈਂ ਆਪਣੀ ਬੱਚੀ ਦਾ ਕਾਰਜ ਕਰ ਸਕਾਂ, ਤੇ ਆਪ ਜੀ ਕਿਰਪਾ ਕਰੋ ਮੇਰੀ ਧੀ ਦਾ ਕਾਰਜ ਰਾਸ ਕਰ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਭਗੀਰਥ ਨੂੰ ਘੱਲਿਆ ਲਾਹੌਰ। ਕਹਿੰਦੇ ਭਾਈ ਭਗੀਰਥ ਜੀ ਜਾਓ ਤੇ ਜੋ ਵੀ ਜ਼ਰੂਰੀ ਸਮਾਨ ਹੈ ਨਾ ਇਹਦੀ ਧੀ ਦੇ ਵਿਆਹ ਵਾਸਤੇ, ਉਹ ਆਪ ਜੀ ਲਾਹੌਰ ਤੋਂ ਲੈ ਕੇ ਆਓ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਹੁਕਮ ਮੰਨ ਕੇ ਭਾਈ ਭਗੀਰਥ ਲਾਹੌਰ ਚਲੇ ਗਏ। ਲਾਹੌਰ ਇੱਕ ਬੜਾ ਵੱਡਾ ਵਪਾਰੀ ਹੈ ਜਿਹੜਾ ਦੂਰ ਦੁਰਾਡੇ ਤੱਕ ਵਪਾਰ ਕਰਦਾ ਹੈ, ਜਿਹਦਾ ਜਿਹਦਾ ਨਾਮ ਹੈ ਮਨਸੁਖ। ਮਨਸੁਖ ਦੀ ਦੁਕਾਨ ਤੇ ਭਾਈ ਭਗੀਰਥ ਜੀ ਗਏ ਤੇ ਜਾ ਕੇ ਲਿਸਟ ਫੜਾਈ ਸਾਰੀ ਵੀ ਆਹ ਆ ਜਿਹੜਾ ਸਮਾਨ ਹੈ ਵਿਆਹ ਵਾਸਤੇ ਸਾਨੂੰ ਚਾਹੀਦਾ ਹੈ, ਆਪ ਜੀ ਦੇ ਦਿਓ। ਹੁਣ ਜਿਸ ਵੇਲੇ ਆਪਾਂ ਕਿਸੇ ਵੀ ਦੁਕਾਨਦਾਰ ਕੋਲ ਜਾਂਦੇ ਹਾਂ ਤੇ ਅਕਸਰ ਸਵਾਲ ਜਵਾਬ ਆਪਸ ਵਿੱਚ ਹੋ ਜਾਂਦੇ ਨੇ ਵੀ ਭਾਈ ਕਿਹਦਾ ਵਿਆਹ ਹੈ, ਕਿੱਥੇ ਮੰਗਿਆ ਹੈ, ਕਿੱਥੇ ਵਿਆਹੁਣਾ ਹੈ। ਅਕਸਰ ਦੁਕਾਨਦਾਰ ਗੱਲਾਂ ਗ੍ਰਾਹਕ ਨਾਲ ਸਾਂਝੀਆਂ ਕਰ ਲੈਂਦੇ ਨੇ। ਤੇ ਮਨਸੁਖ ਨੇ ਵੀ ਪੁੱਛਿਆ ਭਾਈ ਭਗੀਰਥ ਨੂੰ ਵੀ ਕਿਹਦੀ ਧੀ ਦਾ ਵਿਆਹ ਹੈ? ਤੇ ਭਾਈ ਭਗੀਰਥ ਜੀ ਕਹਿਣ ਲੱਗੇ ਵੀ ਇੱਕ ਗਰੀਬ ਬ੍ਰਾਹਮਣ ਹੈ, ਉਹਦੀ ਧੀ ਦਾ ਵਿਆਹ ਹੈ ਤੇ ਇਹ ਸਮਾਨ ਜਿਹੜਾ ਹੈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮੰਗਾਇਆ ਹੈ। ਉਹ ਗਰੀਬ ਹੈ, ਲੋੜਵੰਦ ਹੈ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸੁਲਤਾਨਪੁਰ ਦੀ ਧਰਤੀ ਤੇ ਗਰੀਬਾਂ ਲੋੜਵੰਦਾਂ ਦੀ ਜਿਹੜੀ ਮਦਦ ਹੈ ਉਹ ਕਰ ਰਹੇ ਨੇ। ਜਿਸ ਵੇਲੇ ਮਨਸੁਖ ਨੇ ਸਿਫਤ ਸੁਣੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਤੇ ਮਨ ਬਣ ਗਿਆ ਵੀ ਮੈਂ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜਾ ਕੇ ਦਰਸ਼ਨ ਦਿਦਾਰੇ ਕਰਾਂ। ਖਿਆਲ ਰੱਖਣਾ, ਸਿੱਖੀ ਦਾ ਜਿਹੜਾ ਪ੍ਰਚਾਰ ਹੈ ਨਾ ਉਹ ਕਿਵੇਂ ਹੋਏਗਾ? ਸਿੱਖ ਦਾ ਜੀਵਨ ਹੀ ਸਿੱਖੀ ਦਾ ਪ੍ਰਚਾਰ ਹੈ। ਤੁਹਾਡੇ ਜੀਵਨ ਨੂੰ ਵੇਖ ਕੇ, ਤੁਹਾਡੇ ਬੋਲ ਚਾਲ ਨੂੰ, ਤੁਹਾਡੀ ਰਹਿਣੀ ਸਹਿਣੀ ਨੂੰ ਵੇਖ ਕੇ ਹੀ, ਤੁਹਾਡੇ ਵਿਵਹਾਰ ਨੂੰ ਵੇਖ ਕੇ ਹੀ ਦੂਜੇ ਦੇ ਮਨ ਵਿੱਚ ਆਉਣਾ ਹੈ ਵੀ ਜੇ ਇਸ ਸਿੱਖ ਦਾ ਵਿਵਹਾਰ ਇੰਨਾ ਚੰਗਾ ਹੈ, ਇਹਦੀ ਬੋਲਬਾਣੀ ਇੰਨੀ ਚੰਗੀ ਹੈ, ਤੇ ਉਹਦੇ ਮਨ ਵਿੱਚ ਵੀ ਚਾਅ ਆਏਗਾ ਵੀ ਮੈਂ ਵੀ ਇਹੋ ਜਿਹਾ ਬਣਾਂ, ਮੈਂ ਵੀ ਇਹੋ ਜਿਹੇ ਚੰਗੇ ਜੀਵਨ ਵਾਲਾ ਬਣਾਂ।
ਮਨਸੁਖ ਲਾਹੌਰ ਤੋਂ ਚੱਲਿਆ, ਭਾਈ ਭਗੀਰਥ ਦੇ ਨਾਲ ਹੀ ਸੁਲਤਾਨਪੁਰ ਲੋਧੀ ਆ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਰਹੇ, ਗੁਰੂ ਸਾਹਿਬ ਜੀ ਦੀ ਸੰਗਤ ਕੀਤੀ, ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਹਿ ਕੇ ਗੁਰੂ ਦੇ ਬਚਨ ਸਰਵਣ ਕੀਤੇ ਤੇ ਜੀਵਨ ਵਿੱਚ ਬੜਾ ਆਨੰਦ ਬਣਿਆ, ਬਹੁਤ ਕੁਝ ਸਿੱਖਣ ਨੂੰ ਜੀਵਨ ਵਿੱਚ ਮਿਲਿਆ। ਤੇ ਜਦੋਂ ਕਾਫੀ ਦਿਨ ਹੋ ਗਏ, ਭਾਈ ਮਨਸੁਖ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਆਏ, ਕਹਿਣ ਲੱਗੇ, ਮਹਾਰਾਜ ਜੀ ਤੁਹਾਡੇ ਕੋਲ ਰਹਿੰਦਿਆਂ ਕਾਫੀ ਦਿਨ ਹੋ ਗਏ ਨੇ, ਹੁਣ ਪਿੱਛੇ ਪਰਿਵਾਰ ਵੀ ਹੈ, ਜ਼ਿੰਮੇਵਾਰੀਆਂ ਵੀ ਨੇ, ਜਾਣ ਨੂੰ ਜੀਤ ਨਹੀਂ ਕਰਦਾ ਘਰ, ਪਰ ਜਾਣਾ ਪੈਣਾ ਹੈ, ਕਿਉਂਕਿ ਆਪ ਨੇ ਆਖਿਆ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਜਾਣਾ ਪੈਣਾ ਹੈ, ਘਰ ਦੀਆਂ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੀ ਨੇ ਮਹਾਰਾਜ ਜੀ, ਪਰ ਮੇਰੀ ਇੱਕ ਬੇਨਤੀ ਹੈ। ਹੁਣ ਜਿਹੜੀ ਬੇਨਤੀ ਭਾਈ ਮਨਸੁਖ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਅੱਗੇ ਅੱਗੇ ਕੀਤੀ, ਉਹ ਬੇਨਤੀ ਨੂੰ ਧਿਆਨ ਦੇ ਨਾਲ ਸੁਣਿਓ ਜੀ। ਭਾਈ ਮਨਸੁਖ ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ ਜੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਓ, ਆਪ ਜੀ ਦੀ ਹਜ਼ੂਰੀ ਵਿੱਚ ਰਹਿ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਬੜਾ ਆਤਮਿਕ ਆਨੰਦ ਬਣਿਆ। ਮਹਾਰਾਜ ਜੀ, ਮੈਂ ਚਾਹੁੰਦਾ ਹਾਂ ਮੈਂ ਘਰ ਵੀ ਚਲਾ ਜਾਵਾਂ, ਪਰ ਜਿਹੜਾ ਮੇਰਾ ਇਹ ਆਨੰਦ ਹੈ ਉਹ ਗਵਾਚੇ ਨਾ। ਜੋ ਤੁਹਾਡੀ ਹਜ਼ੂਰੀ ਵਿੱਚ ਰਹਿੰਦਿਆਂ ਮੈਨੂੰ ਇਹ ਆਤਮਿਕ ਖੁਸ਼ੀ, ਆਤਮਿਕ ਆਨੰਦ ਪ੍ਰਾਪਤ ਹੋਇਆ, ਇਸੇ ਤਰ੍ਹਾਂ ਮੇਰਾ ਕਾਇਮ ਰਹਿਣਾ ਚਾਹੀਦਾ ਹੈ। ਦੂਜੀ ਗੱਲ ਮਹਾਰਾਜ ਜੀ, ਮੈਂ ਚਾਹੁੰਦਾ ਮੇਰਾ ਤੇ ਜਿਹੜਾ ਤੁਹਾਡਾ ਪਿਆਰ ਹੈ ਨਾ, ਇਹ ਵੱਧਦਾ ਜਾਏ, ਘਟੇ ਨਾ। ਇਹਦੇ ਵਾਸਤੇ ਮੈਨੂੰ ਕੀ ਕਰਨਾ ਪਏਗਾ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਭਾਈ ਮਨਸੁਖ, ਜੇ ਤੂੰ ਚਾਹੁੰਦਾ ਹੈ ਵੀ ਜਿਹੜਾ ਆਨੰਦ ਤੇਰਾ ਇੱਥੇ ਬਣਿਆ ਹੈ, ਇਹ ਆਨੰਦ ਤੇਰਾ ਘਰ ਜਾ ਕੇ ਵੀ ਕਾਇਮ ਰਵੇ, ਤੇ ਦੂਜੀ ਗੱਲ ਸਿੱਖ ਦਾ ਤੇ ਗੁਰੂ ਦਾ ਪਿਆਰ ਵੱਧਦਾ ਹੀ ਜਾਵੇ, ਘਟੇ ਨਾ, ਤੇ ਉਹਦੇ ਵਾਸਤੇ ਗੁਰੂ ਨੂੰ ਕੁਝ ਹੋਰ ਨਹੀਂ ਚਾਹੀਦਾ। ਗੁਰਬਾਣੀ ਦੀ ਵਿਚਾਰ ਪੱਲੇ ਬੰਨ੍ਹ ਲੈਣੀ ਹੈ, ਜੋ ਗੁਰੂ ਦੇ ਬਚਨ ਨੇ ਉਹਨਾਂ ਨੂੰ ਪੜ੍ਹਨਾ ਹੈ, ਵਿਚਾਰਨਾ ਹੈ ਤੇ ਉਸ ਅਨੁਸਾਰ ਆਪਣਾ ਜੀਵਨ ਬਣਾਉਣਾ ਹੈ। ਜਿਹੜਾ ਸਿੱਖ ਗੁਰੂ ਦੇ ਬਚਨਾਂ ਨੂੰ, ਗੁਰੂ ਦੇ ਉਪਦੇਸ਼ ਨੂੰ ਪੱਲੇ ਬੰਨ੍ਹ ਕੇ ਰੱਖਦਾ ਹੈ ਤੇ ਗੁਰੂ ਦੇ ਬਚਨਾਂ ਦੀ ਬਾਰ-ਬਾਰ ਵਿਚਾਰ ਕਰਦਾ ਰਹਿੰਦਾ ਹੈ, ਪੜ੍ਹਦਾ ਰਹਿੰਦਾ ਹੈ, ਤੇ ਸੱਚ ਇਹ ਹੈ ਜਿਹੜਾ ਗੁਰੂ ਦੇ ਉਪਦੇਸ਼ ਨੂੰ ਸਿੱਖ ਯਾਦ ਰੱਖਦਾ ਹੈ, ਇੱਕ ਤੇ ਗੁਰੂ ਦੇ ਉਪਦੇਸ਼ ਨੂੰ ਵਿਚਾਰਨ ਨਾਲ, ਮੰਨਣ ਨਾਲ ਗੁਰੂ ਦੀ ਖੁਸ਼ੀ ਮਿਲਦੀ ਹੈ, ਗੁਰੂ ਦਾ ਤੇ ਸਿੱਖ ਦਾ ਪਿਆਰ ਵੱਧਦਾ ਹੈ। ਤੇ ਦੂਜੀ ਗੱਲ, ਹਰ ਵੇਲੇ ਤੁਸੀਂ ਜਿੱਥੇ ਵੀ ਰਹੋਗੇ, ਦੇਸ ਰਹੋ, ਪਰਦੇਸ ਰਹੋ, ਕਾਰੋਬਾਰ ਕਰਦੇ ਆ, ਜਿੱਥੇ ਰਹੋਗੇ, ਗੁਰੂ ਦੇ ਉਪਦੇਸ਼ ਨੂੰ ਯਾਦ ਰੱਖੋਗੇ ਤੇ ਤੁਹਾਡਾ ਆਤਮਿਕ ਆਨੰਦ ਹਮੇਸ਼ਾ ਕਾਇਮ ਰਹੇਗਾ, ਕਦੇ ਗਵਾਚੇਗਾ ਨਹੀਂ।
ਸੋ ਗੁਰੂ ਸਾਹਿਬ ਜੀ ਦੇ ਇਸ ਜੀਵਨ ਤੋਂ, ਇਸ ਸਾਖੀ ਤੋਂ ਸਾਨੂੰ ਇਹ ਸਮਝ ਆਉਂਦੀ ਹੈ ਵੀ ਅਸੀਂ ਜੇ ਚਾਹੁੰਦੇ ਹਾਂ ਸਾਡਾ ਪਿਆਰ ਬਣੇ ਗੁਰੂ ਦੇ ਨਾਲ, ਗੁਰੂ ਸਾਡੇ ਤੋਂ ਖੁਸ਼ ਹੋਵੇ, ਪ੍ਰਸੰਨ ਹੋਵੇ, ਤੇ ਅਸੀਂ ਗੁਰਬਾਣੀ ਨੂੰ ਪੜ੍ਹੀਏ, ਗੁਰਬਾਣੀ ਨੂੰ ਵਿਚਾਰੀਏ ਤੇ ਗੁਰੂ ਦੇ ਹੁਕਮਾਂ ਨੂੰ ਜੀਵਨ ਵਿੱਚ ਕਮਾਉਣ ਦਾ ਯਤਨ ਕਰੀਏ। ਤੇ ਸੱਚ ਜਾਣਿਓ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਮਨਸੁਖ ਨੂੰ ਇਹ ਗੱਲ ਕਹੀ ਵੀ ਗੁਰੂ ਦੇ ਬਚਨਾਂ ਨੂੰ ਪੜ੍ਹਨਾ, ਵਿਚਾਰਨਾ ਤੇ ਮੰਨਣਾ, ਇਹਦੇ ਨਾਲ ਹੀ ਗੁਰੂ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ, ਆਤਮਿਕ ਆਨੰਦ ਹਮੇਸ਼ਾ ਕਾਇਮ ਰਹਿੰਦਾ ਹੈ, ਗੁਰੂ ਦਾ ਤੇ ਸਿੱਖ ਦਾ ਪਿਆਰ ਵੱਧਦਾ ਹੈ। ਤੇ ਸੱਚ ਜਾਣਿਓ, ਫਿਰ ਭਾਈ ਮਨਸੁਖ ਠਹਿਰ ਗਏ। ਕਹਿੰਦੇ, ਮਹਾਰਾਜ ਜੀ, ਮੈਂ ਥੋੜ੍ਹੇ ਦਿਨ ਹੋਰ ਤੁਹਾਡੇ ਕੋਲ ਰਹਿਣਾ ਚਾਹੁੰਦਾ। ਫਿਰ ਭਾਈ ਮਨਸੁਖ ਨੇ ਇੱਕ ਕਲਮ ਲਈ, ਕਾਗਜ਼ ਲਿਆ। ਜੋ ਗੁਰੂ ਸਾਹਿਬ ਜੀ ਨੇ ਬਚਨ ਕਰਨਾ, ਜੋ ਕੀਰਤਨ ਕਰਨਾ, ਜੋ ਗੁਰੂ ਸਾਹਿਬ ਨੇ ਵਿਚਾਰ ਕਰਨੀ, ਤੇ ਭਾਈ ਮਨਸੁਖ ਨੇ ਲਿਖ ਲੈਣੀ। ਲਿਖ ਲਿਖ ਕੇ ਉਹ ਜਿਹੜੇ ਕਾਗਜ਼ ਦੇ ਪੱਤਰੇ ਸਨ ਉਹ ਆਪਣੇ ਕੋਲ ਇਕੱਠੇ ਕਰ ਲਏ, ਗੁਰਬਾਣੀ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ, ਕੰਠ ਕਰਨਾ ਸ਼ੁਰੂ ਕਰ ਦਿੱਤਾ। ਉਹ ਗੁਰਬਾਣੀ ਲਿਖ ਕੇ ਨਾਲ ਲੈ ਗਏ, ਦੁਕਾਨ ਤੇ ਬੈਠਿਆਂ ਵੀ, ਸਫ਼ਰ ਵਿੱਚ ਵੀ ਉਹ ਹਰ ਵੇਲੇ ਗੁਰੂ ਦੇ ਬਚਨਾਂ ਨੂੰ ਪੜ੍ਹਦੇ ਰਹਿੰਦੇ, ਵਿਚਾਰਦੇ ਰਹਿੰਦੇ। ਤੇ ਇੰਜ ਭਾਈ ਮਨਸੁਖ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪਿਆਰ ਵਧਿਆ ਤੇ ਆਤਮਿਕ ਆਨੰਦ ਭਾਈ ਮਨਸੁਖ ਦਾ ਹਮੇਸ਼ਾ ਲਈ ਕਾਇਮ ਰਹਿ ਗਿਆ। ਸੋ ਸੱਚ ਜਾਣਿਓ, ਅੱਜ ਸਾਨੂੰ ਵਿਚਾਰਨਾ ਚਾਹੀਦਾ ਹੈ ਵੀ ਅਸੀਂ ਗੁਰੂ ਦੀ ਖੁਸ਼ੀ ਕਿਵੇਂ ਲੈ ਸਕਦੇ ਹਾਂ। ਗੁਰੂ ਦੀ ਖੁਸ਼ੀ ਪ੍ਰਾਪਤ ਕਰਨ ਵਾਸਤੇ ਗੁਰਬਾਣੀ ਨੂੰ ਵਿਚਾਰ ਕੇ ਪੜ੍ਹੀਏ, ਗੁਰੂ ਦੇ ਉਪਦੇਸ਼ ਨੂੰ ਹਮੇਸ਼ਾ ਹਰ ਵੇਲੇ ਯਾਦ ਰੱਖੀਏ।